ਚੱਕ ਪਾਪੇ ਨੂੰ ਸੱਟ ਵੀ ਲਵਾ ਲਈ।
ਦੁਬਾਰਾ ਕਹੀਂ ਫਿਰ। ਪਹਿਲੀ ਵਾਰੀ ਆਇਆ ਨਾ ਪਾਪਾ, ਤੇ ਡੈਡੀ ਨੂੰ ਕੀ ਕਹਿੰਦੇ ਆ?
ਹਾਂ ਹਾਂ,
ਚੱਪਲ ਚੁੱਪਲ ਵੀ ਲਵੇ।
ਲੈ ਕੋ ਕਰਨਾ।
ਮੈਂ ਵੀ ਉਹਨੂੰ ਇਹ ਕਹਿਣਾ, ਮੈਂ ਪਹਿਲੀ ਵਾਰੀ ਕੁੜਮਾਂ ਦੇ ਆਇਆ।
ਕੀ
ਹਾਂ, ਮੈਂ ਕਿਹਾ ਭਾਜੀ ਜੋ ਲਗੇ ਆਪਾਂ ਕਰਦੇ ਨੇ ਉਹਨੇ ਕੰਮ।
ਡੈਡੀ ਨੇ ਤਾਂ ਸਹੁੰ ਪਾਈ ਆ।
ਲੈ ਤਾਂ ਭਾਜੀ ਭਾਜੀ
ਉਹ
ਲੈ।
ਹੈਗਾ ਹੀ ਆ।
ਉਹ ਸੌ ਭੱਜ ਜਾਊਗੀ।
ਸਹੁੰ ਵੱਜ ਗਿਆ ਹਨਾ।
ਇਹ ਕਿਹੜੀ ਬਾਤ
ਸਾਰੇ ਘਰ ਪਾਪਾ ਦੇਖ ਲੈ ਨਵੇਂ ਨਵੇਂ ਬਣ ਗਏ।
ਦਸ ਸਾਲ ਬਾਅਦ
ਆ? ਤਾਂ ਮੈਨੂੰ ਹੋਰ ਹੀ ਸ਼ਹਿਰ ਲੱਗਦਾ।
ਆ ਲਿਆ ਪਾਪੇ ਨੂੰ।
ਗੱਡੀ 'ਚ ਰੱਖਣਾ। ਹਾਂ, ਜੋ ਢੱਕਣ ਜਿਹਾ ਵਾ, ਦੇਖ ਲਓ ਦੋਨੋਂ ਨਾ।
ਟੱਕਰ ਜਿਹਾ ਕਿਹੜਾ ਲਾਉਣਾ।
ਪਾਪਾ ਦੇਖ ਸਹੀ ਆ।
ਸਹੀ ਆ, ਸਹੀ ਆ।
ਆ ਲਫਾਫਾ
ਕਿਹੜਾ ਲਫਾਫਾ?
ਲਿਫਾਫਾ ਵੀ ਲੈ ਆਏ।
ਲਫਾਫਾ ਥੋੜੀ ਲੈਣਾ ਵਾ।
ਡੱਬੇ ਦਾ ਡੱਬਾ ਵਿੱਚ ਵਿੱਚ ਪਾਣੀ ਪਾਉਂਦਾ ਰਹਿੰਦਾ ਤੁਹਾਨੂੰ ਕੋਈ ਨੀ।
ਪਾਪਾ ਕਹਿੰਦਾ ਡੱਬੇ ਦਾ ਪਾਪਾ ਰਹਿੰਦਾ। ਹੁਣ ਉਹ ਤਾਂ ਸਾਡੇ ਰੇਟ ਬਹੁਤ ਆ, ਫੋਨ ਸੈੱਟ ਕਰ।
ਰੁਕ ਜਾ, ਪਾਣੀ ਵੀ ਮਾੜਾ ਜਿਹਾ ਹੋ,
ਹੂੰ
ਪਾਣੀ ਵੀ ਭਰ ਲਈ।
ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਪਾਪੇ ਨੂੰ ਲੈ ਕੇ ਚੱਲੇ ਆ ਘੁਮਾਉਣ ਬਾਹਰ। ਪਾਪਾ ਦਾ ਜੇ ਪਿਆ
ਪਹਿਲਾਂ ਜਾਣਾ ਖੂਹ ਤੇ ਤਾਂ ਫੇਰ ਜਾਊਗਾ ਪਾਪਾ ਅੱਜ ਕੌੜਮਾਂ ਦੇ, ਕੌੜਮਾਂ ਦੇ ਚੱਲੂਗਾ।
ਕੌੜਮਾ ਦੇ। ਉੱਠ ਵੇ ਪਾਪਾ ਹੁਣ।
ਤਿਆਰ ਤਾਂ ਹੋਇਆ ਆ।
ਦਸਾਂ ਸਾਲਾਂ ਬਾਅਦ ਪਾਪਾ ਚੱਲਾ ਖੂਹ ਨੂੰ, ਦਸਾਂ ਸਾਲਾਂ ਬਾਅਦ। ਨਾਲੇ ਗੱਡੀ ਨਵੀਂ ਲਈ ਆ, ਗੱਡੀ ਤੇ ਨਵੀਂ ਦੇ ਵਿੱਚ
ਨਵੀਂ ਗੱਡੀ ਦਾ ਝੂਟਾ।
ਬਾਹਰ ਹੀ ਦਸਾਂ ਸਾਲਾਂ ਬਾਅਦ ਚੱਲਾ ਪਾਪਾ।
ਆਹ
ਬਈ ਹੁਣ ਤੁਸੀਂ ਲੈ ਚੱਲੇ ਤਾਂ ਮੈਂ ਚਲੇ ਚੱਲਦਾ, ਤੇ ਨਹੀਂ ਫਿਰ ਹੁਣ।
ਜੀ ਜਿਹਾ ਨਹੀਂ ਕਰਦਾ ਉਹਦਾ ਪਾਪੇ ਦਾ।
ਹੈਂ?
ਜੀ ਜਿਹਾ ਨਹੀਂ ਕਰਦਾ ਹੁਣ।
ਨਹੀਂ ਜੀ ਤਾਂ ਕਰਦਾ ਤੇ ਹਿੰਮਤ ਹੀ ਹੈ ਨਹੀਂ ਜਿੰਦਰ, ਬਈ ਫਿਰ ਕਿੱਥੇ ਹੁਣ ਹਿੰਮਤ ਹੋ ਗਈ ਆ।
ਚੱਲ ਪਾ ਪਾਪਾ ਸਲੀਪਰ, ਕਿਉਂਕਿ ਪਾਪਾ
ਸਲਿੱਪਰ ਵੀ ਪਾਪੇ ਨੂੰ ਪੂਮਾ ਦੇ ਲੈ ਕੇ ਦਿੱਤੇ ਆ ਪਾਪਾ ਨੇ।
ਲੈ ਵੀ ਪਾਪੇ ਨੇ ਤਾਂ ਆਸ ਛੱਡੀ, ਕਹਿੰਦਾ ਹੁਣ ਨਹੀਂ ਬਾਹਰ ਜਾ ਹੋਣਾ, ਤੇ ਪਰ ਆਪਾਂ ਹੁਣ
ਚੱਲ ਮੈਂ ਕਹਿੰਦਾ ਸਟੈਂਡ ਨਾਲ ਰੱਖਣਾ ਤੇ ਏਦਾਂ ਹੀ
ਸਟੈਂਡ ਲੈ ਆਓ।
ਨਹੀਂ, ਇੱਦਾਂ ਹੀ ਠਾਲ ਲੈਣਾ ਪਾਪਾ, ਕੋਈ ਨੀ, ਫੜ ਕੇ ਰੱਖਾਂਗੇ ਤੈਨੂੰ।
ਨਹੀਂ ਨਹੀਂ, ਸਟੈਂਡ ਪਾਪਾ ਲੈ ਆਓ ਮੈਂ ਕਹਿੰਦਾ।
ਨਹੀਂ, ਉਹ ਦੂਜੀ ਲਾ ਬ੍ਰੇਕ ਪਹਿਲਾਂ,
ਲਾਈ ਆ ਭਾਜੀ।
ਸਟੈਂਡ ਨਾਲ ਏਦਾਂ ਸੋਹਣਾ ਬਹਿ ਹੋ ਜਾਣਾ।
ਬ੍ਰੇਕ ਲੱਗੀ ਤੇ ਰਹਿਣ ਡਈ ਆ।
ਉਹ ਇਹ ਬ੍ਰੇਕ ਨਹੀਂ ਇਹਦੀ ਲੱਗਦੀ ਹੁੰਦੀ, ਉਦਾਂ ਹੀ ਹੁੰਦਾ ਇਹ।
ਆ ਆ
ਮੈਂ ਫੜ ਲੈਣਾ, ਕੋਈ ਨਾ,
ਨਹੀਂ, ਤੂੰ ਮਾੜਾ ਜਿਹਾ ਹੱਥ ਰੱਖ।
ਦੂਰ ਨਹੀਂ ਹੁੰਦੇ,
ਮੈਂ ਫੜਦਾ, ਰੁਕ ਜਾ ਦੋ ਮਿੰਟ, ਬਾਅਦ ਚ ਬਣਾਉਣਾ।
ਆ ਦੂਰ ਨਹੀਂ, ਇੱਦਾਂ ਰਹਿਣੇ ਆ।
ਨਹੀਂ, ਇੱਧਰ ਰਹਿਣੇ ਪਾਪੇ ਲਾ।
ਉਦਾਂ ਹੀ ਬਿਠਾ, ਪੈਰ ਚੱਕ ਹੀ ਨਹੀਂ ਹੁੰਦਾ ਮੈਂ
ਵਿੱਚ ਆਈ ਜਾਂਦੀ ਆ।
ਨਹੀਂ, ਉਦਾਂ ਚੱਕ ਕੇ ਬਿਠਾਉਣਾ ਪੈਂਦੇ ਦੋਨਾਂ
ਫਿਰ।
ਇੱਕ ਮਿੰਟ ਰੁਕੀ ਪਾਪਾ,
ਲੱਤਾਂ ਨੂੰ।
ਰੱਖ ਜਾ ਪਾਪਾ, ਚੱਲ।
ਚੱਲ ਬਾਹਰ,
ਹੁਣ ਤਾਂ ਸਹੀ ਹੈ,
ਲੈ ਮੈਂ ਇੱਧਰ ਨੂੰ ਕਰ ਦਿੰਦਾ ਤਿਆਰ ਆ।
ਚੱਲ ਬਾਹਰ।
ਹੁਣ ਸਹੀ ਹੈ।
ਹੈਰੀ ਇੱਧਰ ਬਣਾ ਤੂੰ। ਏ
ਪਾਪੇ ਪਿੱਛੇ ਹੈ ਨਾ।
ਹਾਂ ਹਾਂ, ਮੈਂ ਫੜੀ ਆ ਪਰ ਚੱਲ ਬਸ।
ਚਲੋ ਪਾਪੇ, ਹੋ ਜਾ ਪਿੱਛੇ ਨੂੰ, ਹੋ ਜਾ ਪਿੱਛੇ ਨੂੰ।
ਹੌਲੀ ਹੌਲੀ
ਉਹ ਆਪੇ ਹੀ ਹੋ ਜਾਣਾ,
ਹੌਲੀ ਹੌਲੀ ਭਾਰ
ਹੁਣ ਹੋ ਜਾਣਾ ਪਿੱਛੇ ਦੇ ਦੇ ਨਾ।
ਆਪੇ ਪਾਪੇ ਨੇ ਹੋ ਜਾਣਾ। ਨਹੀਂ ਨਹੀਂ, ਰਹਿਣੇ ਨਹੀਂ ਪਾਪਾ, ਫੜੀ ਆ ਕੁਰਸੀ।
ਚੜਦੇ ਛੱਡੀ ਮਾੜਾ ਜਿਹਾ ਲੱਤ ਮੈਨੂੰ ਵੀ।
ਇਹ ਇੱਥੇ ਹੁਣ ਭਿੰਦਿਆ ਤਾਰ ਦਊਂਗੇ ਤੁਸੀਂ।
ਹੌਲੀ ਹੌਲੀ ਲਾਵਾਂਗੇ, ਟੈਨਸ਼ਨ ਕਾਹਤੋਂ ਲੈਣ ਡਿਆ?
ਪਾਪਾ ਚੱਲਦਾ ਹੈ ਨਾ।
ਮਾਰ ਤੂੰ ਚੱਲ ਇੱਧਰ।
ਇੱਕ ਤਾਂ ਇਹਨੇ ਲਹੂ ਪੀਤਾ, ਪਰੇ ਹੋ।
ਇੱਕ ਤਾਂ ਪਾਪਾ ਸਹੀ ਆ ਪੈਰ।
ਹਾਂ, ਵਿੱਚ ਭੱਜੀ ਫਿਰ।
ਤਾਈਓ ਨੀ ਇਹਨੂੰ ਦਿੰਦੇ, ਇਹਨੂੰ ਰੌਕਸੀ ਜਿਹੀ ਨੂੰ।
ਕੀ ਨੀ ਦਿੰਦੇ? ਹਾਂ,
ਅੱਛਾ, ਇੱਕ ਭਿੰਦਿਆ ਹੋਰ ਵੀ ਗੱਲ ਹੋ।
ਇੱਕ ਮਿੰਟ ਹੈ।
ਆ ਲਿਆ ਪਾਪੇ ਨੂੰ।
ਗੱਡੀ 'ਚ ਰੱਖਣਾ। ਹਾਂ, ਜੋ ਢੱਕਣ ਜਿਹਾ ਵਾ, ਦੇਖ ਲਓ ਦੋਨੋਂ ਨਾ।
ਟੱਕਰ ਜਿਹਾ ਕਿਹੜਾ ਲਾਉਣਾ।
ਪਾਪਾ ਦੇਖ ਸਹੀ ਆ।
ਸਹੀ ਆ, ਸਹੀ ਆ।
ਆਹ ਲਫਾਫਾ
ਕਿਹੜਾ ਲਫਾਫਾ?
ਲਿਫਾਫਾ ਵੀ ਲੈ ਆਏ।
ਲਫਾਫਾ ਥੋੜੀ ਲੈਣਾ ਵਾ।
ਡੱਬੇ ਦਾ ਡੱਬਾ ਵਿੱਚ ਮੈਂ ਕਿਹਾ ਪਾਣੀ ਪਾਉਂਦਾ ਰਹਿੰਦਾ ਤੁਹਾਨੂੰ ਕੋਈ ਨਹੀਂ।
ਪਾਪਾ ਕਹਿੰਦਾ ਡੱਬੇ ਦਾ ਪਾਉਂਦਾ ਰਹਿੰਦਾ। ਹੁਣ ਬਾਬਾ ਸਾਡੇ ਰੇਜ ਬਹੁਤ ਆ, ਫੋਨ ਸੈੱਟ ਕਰ।
ਰੁਕ ਜਾ, ਪਾਣੀ ਵੀ ਮਾੜਾ ਜਿਹਾ ਹੋ, ਪਾਣੀ ਵੀ ਭਰ ਲਈ।
ਹੂੰ ਆ ਸਾਡੇ ਚੜਾਈਆਂ ਚੜਾਈਆਂ ਕਰਕੇ ਫਿਰ ਜਿੱਦਾਂ ਹਨਾ ਬਾਹਰ ਕੱਢਣਾ ਥੋੜਾ ਔਖਾ ਹੋ ਜਾਂਦਾ ਆ।
ਇੱਥੋਂ ਲਾਉਣਾ ਪੈਣਾ ਪਾਪੇ ਨੂੰ।
ਕਰਕੇ ਰੱਖੋ ਜਿਹੜੇ ਭਾਰ ਏਦਾਂ ਸਿੱਧੀ ਰੱਖੋ, ਏਦਾਂ ਉਂਗਲੀ ਨਾ ਉੱਪਰ ਮੈਂ ਪਿੱਛੋਂ ਫੜੀ ਏਦਾਂ।
ਹੂੰ
ਦੋ ਮਿੰਟ, ਦੋ ਮਿੰਟ, ਦੋ ਮਿੰਟ। ਹੂੰ
ਆ ਗਿਆ।
ਅੱਛਾ ਅੱਛਾ।
ਤੁਹਾਡੇ ਵੱਲ ਉੱਲਰ ਦੀ ਉੱਲਰ ਦੀ ਰੁਕ ਜਾ, ਰੁਕ ਜਾ, ਤੁਹਾਡੇ ਵੱਲ ਉੱਲਰ ਦੀ ਏਦਾਂ। ਹਾਂਜੀ ਹਾਂਜੀ, ਇਹ ਸਹੀ ਹੈ।
ਇਹ ਇੱਧਰ ਨੂੰ ਮੂੰਹ ਘੁਮਾ ਲਿਓ ਬਸ।
ਨਹੀਂ, ਉਹ ਟਾਇਰ ਮੂਹਰੇ,
ਇਹ ਸਿੱਧਾ ਨਹੀਂ ਹੁੰਦਾ ਨਾ। ਹੁਣ ਹੋ
ਟਾਇਰ ਮੂਹਰੇ ਚੱਕ ਲਿਆ ਉਹਨੇ।
ਮੈਂ ਕਹਿੰਦੀ ਇਦਾਂ ਨਹੀਂ, ਉਧਰ ਨੂੰ ਮੂੰਹ ਕਰਕੇ ਲੈ ਕੇ ਜਾਓ,
ਦੂਜੀ ਤਰ੍ਹਾਂ ਘੁਮਾਓ, ਦੂਜੀ ਤਰ੍ਹਾਂ
ਆਹ ਬੈਕ ਕਰ ਲਾ, ਬੈਕ
ਬੈਕ ਕਰਕੇ
ਬੈ ਕਰ ਲਓ ਏਦਾਂ, ਮੋਹਰ ਨੂੰ,
ਕਰ।
ਘੁਮਾਓ। ਆਹੋ ਹਾਂ, ਏਦਾਂ ਪੈਰ ਇੱਧਰ ਘੁਮਾਉਣੇ ਪੈਣੇ।
ਮੋਹਰ ਨੂੰ ਹੋ ਸਕਦਾ। ਹੁਣ ਫੜ ਲਈਓ ਐਨ ਘੁੱਟ ਕੇ,
ਬਸ ਹੁਣ ਦੋਨਾਂ ਸਾਈਡਾਂ ਤੋਂ ਫੜ ਲਵੇ ਭਾਵੇਂ।
ਉਹ ਭਾਜੀ ਹੌਲੀ ਹੌਲੀ ਸਟੈਪ।
ਪਾਪਾ ਚੱਲਾ ਪਾਣੀ।
ਮੋਹਰੇ ਭਾਰ ਪਾਉਣਾ ਪੈਣਾ।
ਇਹ ਰੇੜ ਦੀ ਇੱਥੇ।
ਆਹੋ,
ਡਿੱਗੀ ਖੋਲਿਆ ਉਹਨੇ ਵਿੱਚ।
ਦੇਖੀ
ਪਾਪਾ ਕਹਿੰਦਾ ਡਿੱਗੀ ਖੋਲ ਦੇਣੀ ਸੀ। ਆਏ
ਦੇਖੀ ਦੇਖੀ ਦੇਖੀ, ਹੌਲੀ ਹੌਲੀ ਹੌਲੀ,
ਚਲੋ ਜੀ, ਹਾਂਜੀ, ਜੋ ਹੌਲੀ ਹੌਲੀ
ਦੇਖੀ ਦੇਖੀ ਦੇਖੀ, ਹੌਲੀ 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 ਹੌਲੀ, ਹੌਲਾ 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 ਹੌਲਾ।
ਆਉਂਦੇ ਆਉਂਦੇ ਹੌਲੀ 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 ਹੌਲੀ।
ਚਾਲ ਲੈ ਵੇ ਬੀਬੀ, ਤੇਰਾ ਘਰ ਵਾਲਾ ਲਾਤਾ ਥੱਲੇ। ਕੁੱਤੀ ਪੈ ਗਈ। ਚੁੱਪ।
ਲਗਾ ਲਈਏ ਜੀ।
ਇੱਧਰ ਨੂੰ, ਇੱਧਰ ਨੂੰ।
ਚੱਕ ਲੱਗਦਾ।
ਮਰਜ਼ੀ ਐ ਨੂੰ
ਹੂੰ ਪਤਾ ਹੀ ਨਹੀਂ ਪਾਪੇ ਨੂੰ ਕਿਹੜਾ ਗਿਆ।
ਆਹ ਕਿਹੜਾ ਆਹ ਕਿਹੜਾ ਘਰ ਹੈ?
ਆ ਸੀਟ ਵੀ ਇੰਨੀ ਖੁੱਲਦੀ ਆ।
ਏਦਾਂ ਹੁਣ ਖਿੱਚ, ਮੋਹਰੇ ਸਹੀ ਰਹਿਣਾ ਕੰਮ, ਮੋਹਰੇ ਸਹੀ ਰਹਿਣਾ।
ਹੂੰ
ਆ ਮੋਰੇ ਬਿਠਾ ਲਓ ਫਿਰ।
ਬੜੀ
ਉੱਪਰ ਤੋਂ ਇੱਕ ਜਣਾ ਉੱਪਰ ਨਾ ਹੋਵੋਗੇ।
ਨਹੀਂ, ਮੈਂ ਤਾਂ ਇੱਧਰ ਬਿਠਾ ਦੇਣਾ ਇਦਾਂ ਗਾਂਹ ਕਰਕੇ।
ਫੋਨ ਚੱਕ।
ਅੰਪੇ ਜਾਈ ਮਾੜਾ ਜਿਹਾ।
ਲਾਲ ਮਾਰੋ।
ਠੀਕ ਹੈ, ਵਧੀਆ।
ਉਹ ਉੱਥੇ ਬਿਠਾਉਣਾ ਕਿੱਦਾਂ ਪੈਣੇ?
ਇੱਕ ਜਣਾ ਮੈਂ ਕਿਹਾ ਉੱਪਰ ਹੋ ਜਾਂਦੇ।
ਨਹੀਂ ਨਹੀਂ
ਗਾਂ ਕਿੱਥੇ ਹੋਊ?
ਮਾੜਾ ਤਾਂ ਹੋ ਸਹੀਗਾ ਉਧਰ, ਉਹ ਖੁੰਝੇ ਹੋ।
ਚੱਲ ਇੱਥੋਂ ਕੇ ਫਸ ਜਾਣਾ ਕੰਮ ਠੀਕ।
ਨਹੀਂ, ਆ ਖਿੱਚ ਲੈਣੀ
ਪਿੱਛੇ ਦੇਖ ਲਓ, ਜੇ ਪਿੱਛੇ ਬਿਠਾਉਂਦਾ
ਪਿਛਲੀ ਸੀਟ ਤੇ ਬਹਿ ਹੋਈ।
ਪਿਛਲੇ ਪਏ ਹਾਂ।
ਇੱਕ ਉਧਰ ਚੱਲ ਜਾਂਦਾ, ਇੱਕ ਇੱਧਰ।
ਪਿੱਛੇ ਕਿੱਦਾਂ ਬਹਿ ਹੋਈ?
ਪਿੱਛੇ ਵੀ ਬਿਠਾਵਾਂਗੇ ਤੇ ਚੱਕ ਤੁਸੀਂ ਚੱਲ।
ਪਿੱਛੇ ਪਿੱਛੇ ਇਹ ਸੌਖ ਆ।
ਚਲੋ ਚਲੋ, ਆ ਜਾਓ।
ਆਹ ਦੇਖੋ, ਪਾਪੇ ਨੂੰ ਆਹ ਨਾਲ ਲਾ ਕੇ ਉਧਰ ਵੜ ਜਾਓ ਲੱਤਾਂ ਦੇ ਨਾਲ, ਇੱਥੋਂ ਪਿੱਛੋਂ ਖਿੱਚੋ, ਲੱਤਾਂ ਸਿੱਧੀਆਂ ਫਸਾ ਲਓ, ਬਾਅਦ ਚ ਜਾ ਕੇ ਲੱਤਾਂ ਵਿੱਚ ਇਦਾਂ।
ਚੱਲੀ ਚੱਪਲ ਚੱਕੀ।
ਇਹ ਫੇਰ ਪਾ ਦਾਂਗੇ ਜਾਂ ਇੱਥੇ ਰੱਖ ਲਾ।
ਵੱਡੀ ਗੱਡੀ ਚਾਹੀਦੀ ਸੀ ਨਾ।
ਚੱਕ ਕੇ ਮੈਂ ਕਹਿੰਦਾ ਪਾਪਾ ਜੀ ਨੂੰ ਇੱਥੇ ਖੜੇ ਕਰਕੇ ਮੈਂ ਪਿੱਛੇ ਹੋ ਕੇ ਤਾਂ ਪਿੱਛੇ ਖਿੱਚ ਲੈਂਦੇ ਆ, ਏਦਾਂ ਹੋਣਾ।
ਹਾਂ ਓਏ।
ਖੜਾ ਹੋ ਨਾ ਪੰਦੇ ਮਾੜਾ।
ਖੜਾ ਖੜਾ ਨਹੀਂ ਨਾ ਹੋਣਾ।
ਕੋਈ ਨੀ ਪਾਪਾ ਜੀ, ਕਰ ਦਿੰਦੇ ਤੁਸੀਂ ਥੋੜੇ ਹੋਵੋ ਤੁਸੀਂ ਆਪਣੇ ਭਾ ਤੁਸੀਂ ਭਾਈ ਕੁਰਸੀ ਦਾ ਇੱਧਰ ਆ ਚੱਕ ਮੇਰੇ ਪਾਪਾ ਜੀ ਘੁੰਮੋ ਹੁਣ, ਘੁੰਮੋ ਹੁਣ, ਘੁੰਮੋ ਘੁੰਮੋ ਘੁੰਮੋ, ਇੱਕ ਮਿੰਟ ਇੱਕ ਮਿੰਟ, ਘੁੰਮੋ ਘੁੰਮੋ ਪਾਪਾ।
ਕਾਲੂ ਫੇਰ ਲੋ। ਕਾਲੂ ਅੰਦਰ ਵੜ ਜਾ ਤੂੰ।
ਤੁਸੀਂ ਪਾਪਾ ਜੀ ਛੱਡ ਦਿਓ, ਤੁਸੀਂ ਭਾਰ ਨਾ ਪਾਓ, ਛੱਡ ਦਿਓ।
ਚੱਲ ਕਾਲੂ।
ਪਾਪਾ ਜੀ ਸੁੱਟਣਗੇ ਦਿਓ। ਪਾਪਾ ਜੀ ਤੁਸੀਂ ਆ ਬਾਂਹ ਛੱਡੋ।
ਉਹ ਲੱਤ ਚੱਕ ਹੀ ਨਹੀਂ ਹੁੰਦੀ।
ਨਹੀਂ ਨਹੀਂ, ਤੁਸੀਂ ਲੱਤ ਨੂੰ ਰਹਿਣ ਦਿਓ, ਤੁਸੀਂ ਭਾ ਆ ਛੱਡ ਦਿਓ ਬਾਂਹ ਉੱਪਰ ਦੀ, ਆ ਬਾਂਹ ਛੱਡ ਦਿਓ, ਕੁਛ ਨਹੀਂ ਹੁੰਦਾ ਪਾਪਾ ਜੀ, ਛੱਡ ਦਿਓ। ਆ ਜਾਓ, ਆ ਜਾਓ।
ਬਹਿ ਹੋ ਗਿਆ।
ਪਿਆ ਹੋ ਗਿਆ ਨਾ ਬ੍ਰੇਕ ਪਾਪਾ ਜੀ, ਗਾਂਹ ਨੂੰ ਕਰੋ ਭਾਰ ਉੱਪਰ ਨੂੰ।
ਗਾਂਹ
ਇਹ ਚਲੋ ਚਲੋ ਪਾਪਾ ਜੀ ਗਾਂਹ ਨੂੰ।
ਕੱਲ ਤੋਂ ਲੰਘ ਜਾ, ਹੈਂਡ ਬ੍ਰੇਕ ਲੱਗੀ ਨਹੀਂ।
ਹੈਂਡ ਬ੍ਰੇਕ ਲਾ ਹੈਰੀ।
ਇੱਕ ਮਿੰਟ ਪਾਪਾ ਜੀ,
ਚੱਲ
ਚੱਲ ਬਹਿ ਹੋ ਗਿਆ।
ਲੈ ਪਾਪਾ ਜੀ।
ਹੁਣ ਦੇਖ,
ਹੋ ਜਾ ਹੁਣ ਪਾਪਾ। ਹੋ ਜਾ ਪਾਪਾ ਜੀ, ਛੱਡੋ ਤੁਸੀਂ, ਛੱਡ ਦਿਓ ਪਾਪਾ ਜੀ, ਇੱਥੋਂ ਮੈਨੂੰ ਛੱਡ ਦਿਓ।
ਕੱਲ ਤੂੰ ਬਾਹਰ ਨਿਕਲ।
ਭਾਵੇਂ ਇੱਥੋਂ ਹੀ ਏਦਾਂ ਲੱਤਾਂ ਹਨਾ ਵਿੱਚ ਨੂੰ ਕਰ ਲਓ ਪਾਪਾ।
ਹੋ ਜਾਣਾ ਬੈ।
ਹੋ ਜਾਣਾ ਹੁਣ ਸੈੱਟ ਹੋ ਬਹਿ ਹੀ ਹੋ ਗਿਆ ਜਦੋਂ।
ਹੂੰ।
ਹੋ ਗਿਆ ਨਾ, ਹੁਣ ਤੁਸੀਂ ਸਿੱਧੇ ਹੋ। ਆ ਚੱਪਲ ਲਾ ਲਓ, ਲਾ ਦੋ, ਲਾ ਦੋ, ਲਾ ਦੋ,
ਲਾ ਹੀ ਦੇ ਯਾਰ ਚੱਪਲ, ਲਾ ਹੀ ਦੇ।
ਖੜਾ ਮੈਂ ਸੀਟ ਗਾਂਹ ਕਰ ਲੈਂਦੇ ਰੋ।
ਵਿੱਚ ਪਾ ਲਾਂਗੇ। ਲਾ ਦੋ ਚੱਪਲ।
ਚੱਪਲ ਲਾ ਦੇ। ਚੱਲ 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 ਲੱਤ ਬਾਹਰ ਚੱਲ ਦਿਖਾ ਲਾ। ਚੱਲ
ਇੱਥੇ ਬਹਿ ਜਾਣਾ ਹੁਣ, ਪਿੱਛੇ ਹੋ ਗਿਆ।
ਚੱਲ।
ਬਹਿ ਹੋ ਗਿਆ।
ਹਾਂ।
ਇਹ ਲਓ ਜੀ।
ਹੁਣ ਚੱਪਲ ਰੱਖ ਲਓ ਆ ਮੋਹਰ ਦੀ ਸੀਟ ਤੇ ਰੱਖ ਲਓ।
ਹੌਲੀ ਹੌਲੀ ਪ-
ਕੋਈ ਨਹੀਂ ਪਾਪਾ, ਗਾਂਹ ਨੂੰ ਹੋ ਜਾਓ ਹੌਲੀ ਹੌਲੀ। ਲੈ ਮੈਂ ਕਰ ਬਸ ਹੋ ਗਿਆ, ਇੱਧਰ ਨੂੰ ਪੈਰ ਕਰ ਲੈਣ ਦੋ।
ਚੱਲ।
ਬੱਲੇ ਨਹੀਂ
ਪਿੱਛੇ ਬਿਠਾਉਣਾ ਤੇ
ਇੱਧਰ ਨੂੰ ਆ ਜਾ।
ਹੁੰਦਾ ਪਾਪਾ, ਗਾਂਹ ਨੂੰ ਹੋਵੇ ਏਦਾਂ।
ਤਾਂ ਸੌਖਾ ਸੀ ਉਹਨਾਂ ਨੂੰ।
ਚੱਲ ਇਹਦੀ ਹੈਂਡ ਬ੍ਰੇਕ ਲੱਗੀ ਹੋਈ ਚਾਚਾ।
ਹੈਂਡ ਬ੍ਰੇਕ ਲੱਗੀ ਆ।
ਆ ਲੈ ਐਂ ਹੋ ਜਾ ਭਾਵੇਂ ਖੁੱਲੇ ਡੁੱਲੇ ਹੋ ਜਾ, ਠੀਕ ਹੈ, ਖੁੱਲੇ ਡੁੱਲੇ।
ਬਸ ਠੀਕ ਹੈ। ਚੱਲ ਬੰਦਾ।
ਹੁਣ ਸਹੀ ਆ, ਬਹਿ ਹੋ ਗਿਆ।
ਚੱਪਲਾਂ ਨਾਲ ਹੀ ਰੱਖ ਦੇ।
ਇੱਥੇ ਰੱਖ ਦੇ।
ਚਲੋ।
ਵੀਲ ਚੇਅਰ
ਬਹਿ ਗਿਆ ਹੁਣ।
ਮਸੀਂ ਬਿਠਾਇਆ
ਹਾਂ।
ਔਖੇ ਔਖੇ ਹੋ ਗਏ ਬਹਿ ਹੋਏ, ਔਖੇ ਹੋ ਗਏ ਪੂਰਾ।
ਪਾਪਾ।
ਹੋਰ ਕੀ।
ਹੁਣ ਖੂਹ ਤੇ ਲੈ ਕੇ ਜਾਂਦੇ ਪਾਪੇ ਨੂੰ।
ਅੱਛਾ।
ਜਾਣਾ।
ਜਾਣਾ ਪਾਪੇ ਨੇ?
ਵੇ ਜਿੱਥੇ ਜਿੱਥੇ ਬਾਬੇ ਲਿਆਉਣਗੇ ਜਾਂ ਤੁਸੀਂ ਲਿਆਓਗੇ, ਉੱਥੇ ਚੱਲੋ।
ਝੂਟਾ ਲੈ ਕੇ ਜਾਣਾ ਪਾਪੇ ਨੇ। ਪਾਪਾ, ਗੱਡੀ ਕਿੱਦਾਂ ਆਪਣੀ?
ਮੈਂ ਗੱਡੀ ਦੀ ਰਿਵਾਜ ਪਤਾ ਨਹੀਂ ਲੱਗਦਾ, ਮੰਜੇ ਤੇ ਬੈਠਾ ਕਿ ਗੱਡੀ ਤੇ ਬੈਠਾ।
ਚੱਲ ਇੱਧਰ। ਪਹਿਲੀ ਵਾਰੀ ਪਾਪਾ ਅੱਜ ਗੱਡੀ 'ਚ ਬੈਠਾ ਆਪਣੇ ਵਾਲੀ 'ਚ ਹਨਾ।
ਉਹ ਆਹ ਆਦਮੀ ਪੈਂਦਾ। ਅੱਜ ਮੈਂ ਕੁਦਰਤੀ ਆ, ਕਈ ਕੁਛ ਨਵਾਂ ਹੀ ਦੇਖਣਾ।
ਸਹੀ ਗੱਲ ਆ, ਕਿੰਨੇ ਚਿਰ ਬਾਅਦ ਹਨਾ।
ਹੂੰ,
ਸਾਰੇ ਘਰ ਪਾਪਾ ਦੇ ਲਾ ਨਵੇਂ ਨਵੇਂ ਬਣ ਗਏ।
ਦਸ ਸਾਲ ਬਾਅਦ।
ਆਹ ਤਾਂ ਮੈਨੂੰ ਹੋਰ ਹੀ ਸ਼ਹਿਰ ਲੱਗਦਾ।
ਲਓ ਜੀ, ਹੁਣ ਆ ਗਏ ਨੇ, ਹੁਣ ਲਾਉਂਦੇ ਆ ਫੇ ਮਿਠਾਈ। ਓਏ ਤੂੰ ਕਰਦਾ ਆ? ਕਿੱਥੇ ਆ ਜਾ, ਕਿੱਥੇ ਆ ਜਾ, ਕਿੱਥੇ ਆ ਜਾ?
ਸਾਡੀ ਗੱਡੀ ਆ ਭਰਾਵਾ ਅੜ ਗਿਆ।
ਓਏ ਲੜਨਾ ਪਈਓ।
ਹੁਣ ਲਾਉਣਾ ਵੀ ਬੜਾ
ਹਾਂ ਨਹੀਂ।
ਮੈਂ ਬੈੱਡ ਤੇ ਬੈਠੂ ਹੋਰ ਕੀ।
ਬੈੱਡ ਉਧਰ ਨੂੰ ਬੈਕ ਕਰ
ਬੈਕ ਕਰ ਦੇ, ਬੈਕ।
ਬੈੱਡ ਤੇ ਬਹਿਣਾ ਪਾਪਾ।
ਬੈੱਡ ਤੇ ਬਿਠਾ।
ਓਏ ਓਏ ਡਗਣਾ ਓਏ।
ਓਏ।
ਕੁਰਸੀ ਤੇ ਬਿਠਾ ਰਿਹਾ ਕਿ ਨਹੀਂ?
ਏਦਾਂ ਵੀ ਠੀਕ ਆ। ਨਹੀਂ ਠੀਕ ਆ।
ਏਦਾਂ ਠੀਕ
ਇਹ ਲੱਤ ਤੇ ਫਿਰ ਨਾ ਰਹਿਣ ਦੇ ਤੂੰ।
ਨਹੀਂ ਠੀਕ ਆ।
ਹੈ?
ਪਿੱਛੇ ਕਰ।
ਕਿੱਥੇ ਆ?
ਇਹ ਵੀ ਠੀਕ ਆ ਬਾਈ।
ਤੂੰ ਕਿਉਂ ਦੱਸੀ ਜਾਂਦਾ?
ਚੱਪਲਾਂ ਲਾ ਲਾ ਨਾ, ਉਹ ਲਾ ਹੀ ਲਈ ਭੈਣ।
ਹੈਂ? ਕੀ ਹੋ ਗਿਆ?
ਟੱਕ ਲਾ ਹੀ ਲੈਂਦਾ ਹੁੰਦਾ, ਉਹ ਲਾ ਹੀ ਲਿਆ।
ਕਿੱਥੇ ਲਾ ਲਿਆ?
ਤਰੀ ਲੈ ਗਏ।
ਮਾੜੀ ਟੱਲੀ ਨਾ ਪਊ।
ਕਿੱਥੇ ਲੱਗ ਗਈ?
ਚੁੰਝ ਜੀ ਲੱਗ ਗਈ ਉੱਤਰ।
ਉਹਦੀ ਲੱਗ ਗਈ ਹੋਣੀ ਆ। ਆਹ ਮੈਂ ਪਲਾਸਟਿਕ ਹੀ ਲੱਗੀ ਆ, ਆਹ ਹੀ ਲੱਗੀ ਰਬੜ ਜਿਹੀ।
ਉਹ ਹੈਗੀ ਬਾਪਾ।
ਪਲਾਸਟਿਕ ਜੀਆਂ ਪਰੇ ਨੂੰ ਹੀ ਕਰ ਦੇਣੀ। ਚੱਲ ਕੋਈ ਨਹੀਂ, ਹੋ ਜਾਣੀ ਸੈੱਟ।
ਉਹ ਕੋਈ
ਆ ਡੈਕ ਪੈਂਦੀ ਨਾ, ਇਹ ਤਾਂ ਕਰਕੇ ਆ ਥੱਲੇ ਡੈਪ ਪੈਂਦੀ, ਇਦਾਂ ਭਾਰ ਪਾਉਂਦੇ ਨਾ ਥੱਲੇ ਡੈਪ ਪੈਂਦੀ।
ਚੱਕ ਪਾਪੇ ਨੂੰ ਸੱਟ ਵੀ ਲਵਾ ਲਈ।
ਪਹਿਲੀ ਵਾਰੀ ਆਇਆ ਨਾ ਪਾਪਾ?
ਹਾਂ।
ਤੇ ਡੈਡੀ ਨੂੰ ਕੀ ਕਹਿੰਦੇ?
ਚੱਪਲ ਚੁੱਪਲ ਵੀ ਲਵਾ।
ਮੈਂ ਵੀ ਉਹਨੂੰ ਇਹ ਕਹਿਣਾ।
ਕੀ?
ਮੈਂ ਪਹਿਲੀ ਵਾਰੀ ਕੁੰਡਮਾਂ ਦੇ ਆਇਆ।
ਹਾਂ, ਮੈਂ ਕਿਹਾ ਭਾਈ ਜੋ ਲਗੇ ਆਪਾਂ ਕਰਦੇ ਨੇ ਉਹਨੇ ਕੰਮ।
ਡੈਡੀ ਨੇ ਤਾਂ ਸਹੁੰ ਪਾਈ ਆ।
ਤਾਂ ਭਾਜੀ ਨੂੰ ਪਾਈ ਐਵੇਂ।
ਲੈ।
ਉਹ ਸੌ ਭੱਜ ਜਾਊਗੀ।
ਸਹੁੰ ਭੱਜ ਗਿਆ।
ਇਹ ਕਿਹੜੀ ਬਾਤ, ਇਹ ਕਿਹੜੀ ਆ ਆਪਣੇ ਗ੍ਰੰਥ ਸਾਹਿਬ ਦੇ ਮੋਹਰੇ ਖਾਧੀ ਆ।
ਉਦਾਂ ਹੀ ਕਰਦੀ ਹੈ।
ਉਹ ਕੱਪੜਾ ਦੇ।
ਜਿਆਦੀ ਤੇ ਨਹੀਂ ਪਾਪਾ ਲੱਗ ਗਈ?
ਉਹ ਮਾੜੀ ਜੀ
ਲੈ ਲਾ ਦਿੰਦੀ ਮੈਂ।
ਅੱਛਾ।
ਉਹ ਹੈਗੀ।
ਇਹ ਇੱਥੇ ਹੁਣੇ ਹੀ ਹੋਇਆ ਜਦੋਂ ਏਦਾਂ ਪਿੱਛੇ ਨੂੰ ਹੋਇਆ।
ਆ ਕੁਰਸੀ
ਲੈ ਧੋ ਲਿਆਂਦੀ, ਏਦਾਂ ਰਹਿਣ ਦੋ ਭਾਵੇਂ, ਇੱਥੇ ਉਦਾਂ ਹੀ ਰੱਖ ਲਓ ਪੈਰ। ਚੱਕਿਓ ਪੈਰ ਪਾਪਾ ਤਾਂ ਨੂੰ ਏਦਾਂ। ਇੱਕ ਤਾਂ ਆਹ ਥੱਲੇ ਨੂੰ ਹੋ ਜਾਂਦਾ।
ਨਾ ਵੀ ਪੈਰ ਰੱਖੇ ਤਾਂ ਕੋਈ ਨਹੀਂ। ਆ ਆ ਕੰਮ ਖਰਾਬ ਕਰਦਾ ਲੈ।
ਆਹੋ, ਆ ਦੇ ਇੱਧਰ ਨੂੰ ਘੁੰਮ ਜਾਂਦਾ।
ਇਹ ਕਰਦਾ।
ਉਹ ਘੁੰਮ ਜਾਂਦਾ ਜਦੋਂ ਤਾਂ ਨਾ ਹੋਊਗਾ ਇਹ।
ਭਾਰ ਨਾ ਹੋ ਜਾਂਦਾ।
ਆਹ ਕੰਮ ਚੰਗਾ ਕੀਤਾ
ਨਿਕਲਿਆ ਵਿੱਚੋਂ।
ਹਾਂ,
ਉਹ ਨਿਕਲਿਆ ਸੀ ਵਿੱਚੋਂ।
ਰੱਖ ਲਾ।
ਠੰਡਾ ਪਾਣੀ ਆ।
ਲਿਮਕਾ ਲਿਮਕਾ।
ਮੈਂ ਕਹਾ
ਪਹਿਲਾਂ ਪ- ਰੱਖ ਲੈ ਪੈਰ ਹੁਣ।
ਰੱਖ ਲਾ ਭਾਈ, ਰੱਖ ਲੈ ਪੈਰ ਉੱਤੇ। ਉਹ ਫੜ ਦੇ।
ਤੈਨੂੰ ਨੀ ਦੇਣਾ।
ਆ ਵੀ ਕਰ ਫਿਰ ਪੀਂਦੇ ਠੀਕ ਹੈ।
ਰੱਖ ਜਾ।
ਹੌਲੀ ਉਹ ਉਹ ਤੈਨੂੰ ਵੀ ਲਿਆ।
ਤੈਨੂੰ ਵੀ ਲਿਆ ਕੇ ਦਿੰਦੀ
ਹਾਂ ਹਾਂ, ਲਿਆ ਦੇ ਹੋਰ ਪਾ ਕੇ ਲਿਆ।
ਐ ਕਹਿ ਲੈ ਭਾਜੀ।
ਦਸ ਸਾਲ ਬਾਅਦ, ਕਿੰਨੇ ਸਾਲਾਂ ਬਾਅਦ ਆਪਣੇ ਵਿਆਹ ਨੂੰ ਹੋ ਗਏ?
ਆਪਣੇ ਵਿਆਹ ਨੂੰ ਤਾਂ ਹੋ ਗਏ ਉੱਨੀ ਸਾਲ।
ਹਾਂ
ਉੱਨੀ ਸਾਲਾਂ ਪਹਿਲੀ ਵਾਰੀ ਆਇਆ ਪਾਪਾ।
ਪਹਿਲੀ ਵਾਰੀ ਕੋੜਮਾ ਦੇ ਆ।
ਹਾਂ ਬਾਬਾ ਉਹ ਭਾਜੀ।
ਹੂੰ।
ਉਹ ਵੀ ਅੱਜ ਗਏ ਸੀ ਘੁੰਮਣ, ਸਾਰੇ ਰਿਸ਼ਤੇਦਾਰੀਆਂ ਘੁਮਾਣਾ, ਕਹਿੰਦਾ ਮੁੜ ਕੇ ਕੀ ਪਤਾ ਜਾ
ਹਾਂ
ਮੈਂ ਤੇ ਹੈ ਨਹੀਂ ਬਈ
ਹੁਣ।
ਹਾਂ ਹਾਂ
ਆਉਂਦੀ, ਪਰ ਗੇੜਾ ਲੱਗ ਹੀ ਗਿਆ।
ਮੈਂ ਕਿਹਾ ਨਹੀਂ, ਹੁਣ ਲੈ ਹੀ ਆਉਣਾ ਜੋ ਮਰਜ਼ੀ ਹੋਵੇ।
ਹੋਰ ਐਵੇਂ ਹੀ ਫੋਨ, ਮੈਂ ਕਿਹਾ ਫੋਨ ਕਰਾ ਜ਼ਰੂਰ ਕੋ ਮੈਨੂੰ, ਮੈਂ ਕਿਹਾ ਆਪਾਂ ਚੱਲ ਉਡੀਕਦੇ ਆ।
ਮੈਂ ਕਿਹਾ ਪਾਪੇ ਦੀ ਰੀਝ ਨਾ ਵਿੱਚ ਰਹਿ ਜਵੇ ਵੀ ਮੈਂ
ਹਾਂ ਹਾਂ
ਆ ਹੋ ਗਿਆ।
ਕੋੜਮਾ ਦੇ ਨਹੀਂ ਗਿਆ
ਨਹੀਂ, ਵਧੀਆ ਹੋ ਗਿਆ,
ਹਾਂ, ਸਹੀ ਗੱਲ ਆ।
ਕਿ ਨਹੀਂ।
ਵਧੀਆ ਹੋ ਗਿਆ।
ਆਉਂਦੇ ਸੱਟ ਵੀ ਲਵਾ ਲਈ ਪਾਪੇ ਨੇ।
ਚੱਲ ਲਾ ਲਾ,
ਓਏ ਉਹ
ਹੂੰ
ਚੱਲ ਲਾ ਲਾ ਜੋਰ ਪੂਰਾ ਪੂਰਾ ਮੈਂ
ਕਿਹੜੀ ਸੱਟ ਵਾ ਜੋ ਸੱਟ ਵਾ।
ਹੈਂ, ਕਹਿੰਦਾ ਇਹ ਕਿਹੜੀ ਸੱਟਾਂ
ਛਡਾਣਾ।
ਹੂੰ।
ਸੱਟ
ਲਾ ਲਾ ਪੂਰਾ ਭਾਰ
ਉਹਨੇ ਲੈ
ਉਹ ਮਾੜੀ ਜੀ ਹੈ ਨਾ, ਜਦੋਂ ਚਮੜੀ ਪੋਲੀ ਹੋਈ ਆ, ਹੁਣ ਦਸ ਸਾਲ
ਪੂਰਾ ਭਾਰ ਪਾ ਦੇ ਪਾਤਾ।
ਪੂਰੇ ਹੋਈ ਆ।
ਅੰਦਰ ਰਿਹਾ, ਉਹਦਾ ਕਰਕੇ ਉਹ ਮਾੜੀ ਜਿਹੀ ਛਿੱਲ ਜੀ ਲੈ ਗਈ ਆ।
ਅਕੋਂ ਤਾਂ ਹੋ ਜਾਂਦਾ।
ਚੱਲ ਕੋਈ ਨਹੀਂ।
ਹਾਂ ਆਏ
ਉਹ ਜਿਹੜਾ ਪਾਊਡਰ ਇੱਕ ਵਾਰੀ ਲਾਏ ਹਟ ਜਾਂਦੀ ਆ।
ਦੇ ਇਹ ਜਦ
ਲੈ
ਓਏ
ਦੱਸਿਆ,
ਆਹ ਦੇ ਕੀ ਕਰਦੇ ਆ।
ਆ ਜਾ ਦੇਖੋ, ਢਾਹ ਗਿਆ ਹੀ ਉਹਨੂੰ।
ਇਹ ਇਹ ਜਦ ਦੱਸਿਆ ਇਹ ਇਹ ਭੱਜਾ ਫਿਰਦਾ ਬਾਹਰ ਫਲਾਣਾ ਹੋਰ ਗੱਡੀ, ਉਹ ਗੱਡੀ ਦੇਖ ਕੇ ਨਾ ਨੱਠ ਗਿਆ।
ਇਹ ਤਾਂ ਭੱਜਾ ਆਇਆ ਮੂਹਰੇ ਗੱਡੀ ਦੇ।
ਹੂੰ।
ਹਾਂ
ਹੂੰ।
ਵੇ ਪਾੜ ਤੋਂ ਦੇ
ਬੇ ਆ ਗਿੜੀਆਂ ਜੀਆਂ ਕਿੱਥੇ ਗਈਆਂ, ਖੋਲੀਆਂ ਨਹੀਂ?
ਹਾਂ
ਪਾੜ ਤੋਂ ਦੇ।
ਉਹ ਹੌਲੀ ਕਰ
ਲੈ ਹੁਣ ਫੋਨ ਆ ਗਿਆ ਆ ਭਰਾ ਮੇਰੇ ਦਾ।
ਹੋਰ ਠੀਕ ਠਾਕ?
ਵਧੀਆ ਬਿੱਲੇ।
ਵਧੀਆ ਬਿੱਲੇ।
ਲੈ ਭਾਜੀ ਦੇ।
ਅੱਛਾ ਅੱਛਾ, ਠੀਕ ਆ।
ਏ ਕਾਲੂ ਆ ਤਾਂ ਲਗਾ
ਮੈਂ ਕਿਹਾ ਪਾਪਾ ਤੇਰਾ ਅਸੀਂ ਆਉਂਦੇ ਹੀ ਸ਼ਹਿਰੋਂ, ਕਹਿੰਦਾ ਮੈਂ ਜਾਣਾ ਹੀ ਜਾਣਾ।
ਨਹੀਂ ਦੱਸ ਬਣਾ ਖਾਦੀ ਥੋੜੀ।
ਮੈਂ ਕਿਹਾ ਮੁੜ ਕੇ ਫੇਰ ਰਹਿੰਦਾ ਰਹੇ ਨਾ, ਚੱਲ ਗੇੜਾ ਕਢਾ ਹੀ ਦਿੰਦੇ ਆ।
ਆਹ ਦੇਖੀ ਮੁੰਡਾ ਕੀ ਕਰਦਾ ਆ।
ਉਹਦਾ ਭਾਜੀ ਦੇਖਦੇ ਹੁੰਦੇ ਆ ਨਾ,
ਭੂਤਰਿਆ, ਪੂਰਾ ਭੂਤਰਿਆ।
ਫੜ ਕੇ ਢਾਲਾ ਸਮਰ ਇਹਨੂੰ।
ਉਹਦਾ ਜੋ ਪਹਿਲਾਂ ਚਾਰ ਕੁ ਵਜੇ ਆਉਂਦਾ ਭਾਜੀ ਦੇਖਦਾ ਚਾਰ ਕੁ ਵਜੇ ਦੇਖਦਾ ਸਹੀ ਆ।
ਮੇਰੇ ਤੋਂ ਢਾ ਸਕਦਾ ਇਹ।
ਆਹੋ, ਉਹੀ ਸਮਾਂ ਗੇੜੀ ਮਾਰਨੀ। ਕਹਿੰਦਾ ਮੈਂ ਤਾਂ ਸੋਚਿਆ ਹੀ ਨਹੀਂ ਬਾਹਰ ਬੂਰ ਜਾਊਂ।
ਲੈ
ਮੈਂ ਵੀ ਅੱਜ ਕਾਲੂ ਤੇ ਮੈਂ ਹੀ, ਮੈਂ ਕਿਹਾ ਚੱਲ ਅੱਜ ਕਢਾਉਣੇ ਗੇੜੀ।
ਆ ਦੇ ਜਾ।
ਹੋਰ।
ਹੂੰ, ਹੋਰ ਕਿੱਦਾਂ ਸਿਹਤਾਂ?
ਛੱਡ ਛੱਡ ਦੇ।
ਹਨੇਰਾ ਹੋ ਗਿਆ, ਕਈ ਥਾਈਂ ਫਿਰਦਿਆਂ ਨੂੰ ਸਾਨੂੰ।
ਹੂੰ।
ਉਹ ਮੈਂ ਸ਼ਹਿਰ ਟਾਈਮ ਲੱਗ ਗਿਆ ਨਾ।
ਮਾਸੜ ਜੀ ਹੋਰ ਲੈ ਕੇ
ਬਸ ਬਸ।
ਰੋਟੀ ਖਾ ਲਓ।
ਮੈਂ ਕਿਹਾ ਮੈਨੂੰ ਭੁੱਖ ਹੀ ਨਹੀਂ ਲੱਗੀ, ਨਾਲੇ ਮੈਂ ਇੰਨਾ ਚਾਅ ਸੀ, ਗੱਡੀ ਦੇਖੀ ਵੀ ਅੱਜ, ਬੈਠਾ ਵੀ ਅੱਜ, ਝੂਟਾ ਵੀ ਅੱਜ ਲਿਆ, ਤੇ ਇਹ ਕੋਲਮਾਂ ਦਾ ਘਰ ਵੀ ਅੱਜ ਦੇਖਿਆ।
ਹਾਂ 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 ਹਾਂ
ਮੈਨੂੰ ਤਾਂ ਘੁੱਟ ਕਿੱਥੇ ਤੇ ਭੁੱਖ ਲੱਗਣੀ ਆ।
ਹਾਂ
ਆ ਦੇਖਦਾ ਪਿਆ।
ਹਾਂ
ਆ ਤੂੰ ਖਾ ਲੈ ਸਮਰ ਆਹ।
ਕੁੜਮਾਂ ਦਾ ਘਰ ਦੇਖ ਕੇ ਖੁਸ਼ ਹੋ ਗਿਆ ਮੈਂ।
ਆਉਂਦਾ ਹੀ।
ਤੇ ਉਹਦਾ ਹੈਰੀ ਨਹੀਂ ਸਾਡਾ ਬੋਲਣ ਦਿੰਦਾ, ਜੇ ਕੋਈ ਬੋਲੇ ਵੀ ਨਾ ਮੈਂ
ਰੋਟੀ ਪਾਣੀ ਛਕ ਲਿਆ ਆ ਤਾਂ ਹੁਣ ਘਰ ਨੂੰ ਚੱਲ ਜਾਣਾ।
ਹਾਂ
ਲੈ
ਦੇਖਿਆ ਇਹ ਦੱਬ ਦਿੰਦਾ, ਗਲ ਵੀ ਘੁੱਟ ਦਿੰਦਾ।
ਹੈਰੀ ਹੈ।
ਹਾਂ
ਲੈ
ਮੈਂ ਕਿਹਾ ਦੱਬ ਦਿੰਦਾ ਉਦੋਂ ਇਹ
ਹਾਂ
ਹਾਂ
ਨਹੀਂ, ਉਹ ਜਾਂ ਗਲਤ ਬੋਲਦੀ ਉਦੋਂ ਹੀ।
ਹਾਂ
ਹਾਂ ਦੇਖੋ ਹੈਰੀ ਹੈ। ਹੁਣ ਅਸੀਂ ਚੱਲੇ ਆ, ਟਾਈਮ ਬਹੁਤ ਹੋ ਗਿਆ, ਪਹਿਲੇ ਲੇਟ ਬਹੁਤ ਹੋ
ਕੌਣ ਆਇਆ ਆ ਲੈ
ਚਲੋ ਚੱਲੀਏ।
ਚੰਗਾ ਵੀ ਆ
ਗਏ ਹਨਾ।
ਆ ਲੈ ਆ
ਚੱਕ ਲਓ,
ਚੱਲੀਏ।
ਬੀਬੀ ਵੀ ਇਕੱਲੀ ਘਰੇ।
ਲੈ।
ਮੰਮੀ ਵੀ ਇਕੱਲੀ ਆ, ਮਾੜੋ ਫੋਨ ਕਰੀ ਜਾਂਦੀ ਘੜੀ ਘੜੀ ਮੇਰਾ। ਉਧਰੀਆਂ ਅਸੀਂ ਉਧਰੀਆਂ।
ਆਹ ਤੇ ਭਲਵਾਨ ਕੱਡਾ, ਉਹ ਭਲਵਾਨ ਭਲਵਾਨ।
ਉਹ ਨਹੀਂ।
ਮੰਜਾ ਮੇਰੇ ਦਾ ਸਾਈਡ ਨੂੰ ਕਰ ਦੇ।
ਹੁਣ ਲੈ ਚੱਲਦੇ ਆ।
ਜਾਣਾ ਸਮਰ ਨਾਲ?
ਚੱਕ ਆ ਗਿਆ ਹੁਣ ਘਰੇ।
ਹਨੇਰਾ ਹੀ ਹੋ ਗਿਆ ਹੁਣ।
ਆ ਗਈ ਉਹ ਐਨ ਰਿਸ਼ਤੇਦਾਰਾਂ ਦੇ ਘੁੰਮ ਝੁੰਮ ਕੇ।
ਹੋਰ
ਪਾਪਾ ਕਿੱਦਾਂ ਘੁੰਮ ਫਿਰ ਕੇ?
ਬੜਾ ਆਨੰਦ ਆ ਗਿਆ ਕਿ ਸਾਰੇ ਦੇਖ ਲੈ ਰਿਸ਼ਤੇਦਾਰ।
ਹੋਰ
ਹਾਂ, ਬਹੁਤ ਵਧੀਆ ਬਈ, ਘੁੰਮਣ ਨਾਲ ਵੀ ਬੰਦਾ ਠੀਕ ਹੋ ਜਾਂਦਾ।
ਹੂੰ
ਕਈਆਂ ਦੇ ਅਸੀਂ ਵੀਡੀਓ ਨਹੀਂ ਬਣਾਈ ਹੈਗੀ ਜਿੱਦਾਂ ਜਾਣ ਦੀ, ਕਿਉਂਕਿ ਪਤਾ ਹੀ ਆ ਤੁਹਾਨੂੰ।
ਆਹ ਕਈ
ਹੁਣ ਚੜਾ ਲਈਏ ਅੰਦਰ।
ਨਹੀਂ ਲੱਗਦਾ।
ਆ ਗਿਆ ਹੁਣ।
ਹਾਂ, ਓ ਹਾਏ ਹਾਏ,
ਸੱਟ ਵੀ ਲਵਾ ਲੈ।
ਹਾਂ, ਉਹ ਬੈਠੇ
ਕਿੱਦਾਂ
ਆ ਉਤਰਨ ਲੱਗੇ,
ਪਹਿਲਾਂ ਹੀ ਮੈਂ ਕਿਹਾ ਪੁੱਛਦਾ।
ਹੈ?
ਉਤਰਨ ਲੱਗੇ।
ਉਤਰਨ ਲੱਗੇ।
ਕਿੱਥੇ ਲੱਗੀ?
ਮਾੜੀ ਜੀ ਛਿਲਤ ਜੀ ਲਿੱਥ ਗਈ ਓਦਾਂ ਇੱਥੋਂ ਓਦਾਂ ਹੈਗੀ ਤਾਂ ਮਾੜੀ ਜਿਹੀ ਆ ਬਸ।
ਉਹ ਇੱਥੇ ਆ ਮਾੜੀ ਜਿਹੀ ਲੱਗੀ ਲੰਘ ਤੋਂ ਇੱਥੇ ਜਿੱਥੇ
ਲੱਗੀ ਬਗਵਾਲੀ ਪਰ?
ਹਾਂ ਬਸ।
ਹੂੰ
ਹੂੰ, ਮੈਨੂੰ ਇਹ ਨੀ ਸਮਝ ਲੱਗਦੀ ਪਾਣੀ ਕਾਹਤੋਂ ਸਿੰਮੀ ਜਾਂਦਾ ਵਿੱਚੋਂ ਜ਼ਖਮ ਦੇ।
ਪਾਣੀ ਸਹਿਮਦਾ ਬੀਬੀ
ਨਹੀਂ ਨਹੀਂ, ਦੇਖ ਤੋੜ
ਕਿਹੜੇ ਜ਼ਖਮ ਦੇ?
ਸ਼ਹਿਰ ਚ।
ਜਿੱਦਾਂ
ਪਾਣੀ ਭਰਿਆ ਆ ਪ- ਵਿੱਚ ਉਹ ਪੈਰਾਂ ਤੇ।
ਜਿੱਦਾਂ ਖੂਨ ਨੀ ਨਿਕਲਦਾ ਹੁੰਦਾ, ਇਹਦੇ ਤੇ ਪਾਣੀ ਸਿਮਦਾ।
ਖੂਨ ਵੀ ਨਹੀਂ, ਖੂਨ ਪਹਿਲਾਂ ਥੋੜਾ ਜਿਹਾ ਨਿਕਲਿਆ, ਬਾਅਦ ਚ ਪਾਣੀ ਨਿਕਲਿਆ। ਆਹਾਂ, ਉਹ
ਟੱਲੀ ਭੱਜ ਗਈ ਪਾਣੀ।
ਹੁਣ ਤੇ ਇਹਦਾ ਟੀਕਾ ਕਰਾਇਓ ਸਵੇਰ ਨੂੰ।
ਸਵੇਰ ਨੂੰ ਡਾਕਟਰ ਨਹੀਂ, ਸਵੇਰ ਨੂੰ ਡਾਕਟਰ ਹੁਣ ਹੈ ਨਹੀਂ ਬਲਵੀਰ।
ਆਹੋ ਕਰਾਉਣੇ। ਲਓ ਜੀ, ਹੁਣ ਆ ਗਿਆ ਘਰ ਤੇ ਪਾਪਾ ਵੀ ਥੱਕ ਕੇ ਸੌਂ ਗਿਆ ਆ।
ਸਵਾ ਦਸ ਹੋ ਗਿਆ, ਸਵਾ ਦਸ ਸਵੇਰ
ਤੇ ਪਾਪੇ ਨੇ ਬਿਲਕੁਲ ਆਸ ਛੱਡੀ ਸੀ ਵੀ ਮੈਂ ਨਹੀਂ ਬਾਹਰ ਗੇੜਾ ਮਾਰਨਾ, ਦਸ ਸਾਲ ਹੋ ਗਏ ਸੀ ਅੰਦਰ ਹੀ। ਹੁਣ ਇਹਨੂੰ ਇਹ ਗੱਡੀ 'ਚ ਹੌਲੀ ਹੌਲੀ ਭਾਰ ਅੱਗੇ ਨਾ ਬਹੁਤ ਹਲਕਾ ਹੋਇਆ, ਕਿਤੇ ਨਾ ਕਿਤੇ ਗੇੜੀ ਕਢਾ ਦਿਆ ਕਰਨੀ ਕਿ ਨਹੀਂ।
ਕਿ ਨਹੀਂ ਪਾਪਾ?
ਇਹ ਮੈਨੂੰ
ਤੇ ਮੈਂ ਇੱਕ ਗੱਲ ਹਜੇ ਕਈ ਦੋ ਦੋ ਤਿੰਨ ਤਾਂ ਹੀ ਰਿਸ਼ਤੇਦਾਰਾਂ ਗਏ, ਉਹ ਵੀ ਵੀਡੀਓ ਬਣਨੀ ਰਹਿ ਗਈ।
ਹਲੇ ਸਾਡਾ ਖੂਹ ਰਹਿ ਗਿਆ, ਉਹ ਰੋਡ ਬਣਦਾ ਆ। ਹੂੰ
ਪਰ ਕਈ ਥਾਂ ਗਏ, ਫਿਰ ਤੁਹਾਨੂੰ ਪਤਾ ਹਰ ਥਾਂ ਕੈਮਰਾ ਚੱਕ ਕੇ ਵਧੀਆ ਨਹੀਂ ਲੱਗਦਾ।
ਮੈਨੂੰ ਬੈਟਰੀ ਮੈਂ ਬੂਹਾ ਟੱਪੂੰਗਾ। ਅੱਜ ਤਾਂ ਮੈਂ ਕਈ ਥਾਂ ਫਿਰਿਆ ਕਈ
ਕਈ ਥਾਂ ਫਿਰਿਆ, ਨਾਲੇ ਜੇ ਧੁੱਪ ਦੀ ਰੋਸ਼ਨੀ ਪਈ, ਬਾਹਰ ਚਾਨਣ ਜਿਹਾ ਲੱਗਾ, ਦਸਾਂ ਸਾਲਾਂ ਬਾਅਦ ਬੰਦੇ ਨੇ ਬਾਹਰਲਾ ਮਾਹੌਲ ਦੇਖਣਾ।
ਤੇ
ਪਾਪਾ ਕਹਿੰਦਾ ਬਦਲ ਹੀ ਬਹੁਤ ਕੁਛ ਗਿਆ ਆ।
ਨਵਾਂ ਨਵਾਂ ਕ- ਮੈਂ ਅੱਜ ਗਿਆ ਪਹਿਲੀ ਵਾਰੀ ਕੋਡਮਾ ਦੇ, ਪਹਿਲੀ ਵਾਰੀ।
ਆ
ਤੇ ਉੱਥੇ ਬਰਮਾਲੀਪੁਰ ਵੀ ਸਾਰੇ ਰਿਸ਼ਤੇਦਾਰਾਂ ਜਾਇਆ।
ਮੈਂ ਠੀਕ ਹੋ ਗਿਆ।
ਆਪਣੇ ਮਾਂ ਪਿਓ ਦੀ ਹਰ ਕੋਈ ਜਿਹੜੀ ਖੁਆਇਸ਼ ਹੁੰਦੀ ਉਹ ਕੱਢ ਦਿਆ ਕਰੋ, ਭਾਵੇਂ ਸਾਨੂੰ ਥੋੜੀ ਜਿਹੀ ਤਕਲੀਫ ਹੋਈ। ਤਕਲੀਫ ਕਾਹਦੀ ਹੋਈ, ਬੇਆਰਾਮੀ ਤਾਂ ਹੁੰਦੀ ਆ, ਚੱਕਣਾ ਥੱਲਣਾ, ਪਰ ਗੱਲ ਇਹ ਆ ਵੀ ਜਿਹੜਾ ਕੰਮ ਹੋਣਾ ਉਹ ਹੋ ਜਾਂਦਾ ਹੁੰਦਾ।
ਟਾਈਮ ਵੀ ਬਹੁਤ ਹੋ ਗਿਆ।
ਕੋਈ ਵੀ ਕੰਮ ਇਦਾਂ ਨਾ ਆਹ ਕਰਨਾ ਪਊ, ਕਈ ਵੇਲੇ ਆਪਾਂ ਪਹਿਲਾਂ ਹੀ ਦਿਲ ਛੱਡ ਦਿੰਨੇ ਆ। ਇਸ ਲਈ ਜੋ ਮਾਂ ਪਿਓ ਚਾਹੁੰਦੇ ਹੁੰਦੇ ਉਹ ਕਰ ਦਿਆ ਕਰੋ, ਬਾਕੀ ਦੇਖੀ ਜਾਓ। ਤੇ ਉਹ
ਇੱਕ ਹੁਣ ਖੂਹ ਦਾ ਰਹਿ ਗਿਆ, ਉਹ ਵੀ ਅਸੀਂ ਕਿਸੇ ਦਿਨ ਦੇਖਦੇ ਆਂ ਵੀ ਜੇ ਪਾਪਾ ਬਹਿ ਹਟੂਗਾ, ਕਿਉਂਕਿ ਸੱਟ ਲੱਗ ਗਈ ਹੁਣ, ਜਿੰਨਾ ਚਿਰ ਉਹ ਨਹੀਂ ਠੀਕ ਹੁੰਦੀ ਉਨਾ ਚਿਰ ਅਸੀਂ ਨਹੀਂ ਕੱਢ ਸਕਦੇ ਬਾਹਰ।
ਜਿੰਨੀ ਵਾਰੀ ਭਾਪੇ ਨੂੰ ਤਾਂ ਮੈਂ ਬਾਹਰ ਤਾਂਹੀਓ ਨਹੀਂ ਜਾਂਦਾ ਹੁੰਦਾ, ਕਿਉਂਕਿ ਇਹਦਾ ਮਾਸ ਆ ਨਾ ਬਹੁਤ ਜ਼ਿਆਦਾ ਪੋਲਾ ਹੋ ਗਿਆ ਆ।
ਸੱਟ ਲੱਗਦੀ ਲੱਗ।
ਜਦੋਂ ਮਾੜੀ ਜੀ ਕੋਈ ਚੀਜ਼ ਲੱਗਦੀ ਆ, ਨਾਲ ਹੀ ਖੂਨ ਤੇ ਜਿਹੜਾ ਵਗਣਾ ਵਗਣਾ, ਪਾਣੀ ਸਿੰਮਣ ਲੱਗ ਪੈਂਦਾ ਵਿੱਚ, ਉਹ ਪਤਾ ਨਹੀਂ ਕੀ ਪ੍ਰੋਬਲਮ ਆ। ਹੁਣ ਪਹਿਲਾਂ ਲੱਤ ਦਾ ਪੂਰਾ ਹੁਣ ਇਲਾਜ ਕਰਾਉਣਾ ਪੈਣਾ, ਫੇਰ ਗਾਂਹ ਨੈਕਸਟ ਕੋਈ ਨਾ ਕੋਈ ਕਰਾਂਗੇ। ਓਕੇ ਬਾਏ, ਜਿਉਂਦੇ ਵੱਸਦੇ ਰਹੋ ਤੇ ਆਪਣੇ ਮਾਂ ਪਿਓ ਦੀ ਸੇਵਾ ਕਰੋ। Bye bye.